ਵੈਸੇ ਤੇ ਖਜ਼ਾਨਾ ਸਤਿਗੁਰਾਂ ਨੇ ਸਾਨੂੰ ਸਾਰਿਆਂ ਨੂੰ ਸਾਂਭਣ ਦੇ ਲਈ ਦਿੱਤਾ ਸੀ। ਵੇਖੋ, ਖਜ਼ਾਨੇ ਦੀ ਜਿੱਥੇ ਜਿੱਥੇ ਵਰਤੋਂ ਹੁੰਦੀ ਹੈ, ਜੇ ਬੰਦਾ ਸੰਸਾਰ ਦਾ ਧਨ ਇਕੱਠਾ ਕਰਦਾ ਹੈ ਤੇ ਉਹਨੂੰ ਇਸ ਕਰਕੇ ਇਕੱਠਾ ਕਰਦਾ ਹੈ ਵੀ ਸਮਾਂ ਆਣ ਤੇ ਮੈਂ ਇਹਨੂੰ ਵਰਤ ਲਵਾਂ। ਜਦੋਂ ਜ਼ਰੂਰਤ ਹੋਵੇ ਮੇਰਾ ਬੈਂਕ ਵਿੱਚ ਪਿਆ ਪੈਸਾ, ਮੇਰੀ ਪ੍ਰਾਪਰਟੀ ਮੇਰੇ ਕੰਮ ਆ ਜਾਏ। ਤੇ ਸਾਧ ਸੰਗਤ, ਜੇ ਬੰਦਾ ਭੁੱਖਾ ਹੀ ਮਰ ਜਾਏ ਤੇ ਬੈਂਕ ਬੈਲੈਂਸ, ਪ੍ਰਾਪਰਟੀ ਪਈ ਰਹਿ ਜਾਏ, ਦੱਸੋ ਫਿਰ ਉਹ ਕਿਸ ਕੰਮ ਦੀ? ਕੋਈ ਉਸ ਬੰਦੇ ਨੂੰ ਸਿਆਣਾ ਨਹੀਂ ਆਖੇਗਾ ਜਿਹੜਾ ਭੁੱਖ ਬਦਲੇ ਸੰਸਾਰ ਦੀ ਭੁੱਖ ਨੂੰ ਸੰਸਾਰ ਦੇ ਦੁੱਖਾਂ ਦੇ ਅੰਦਰ ਜਿਹੜੀ ਚੀਜ਼ ਉਹ ਧਨ ਨਾਲ, ਪੈਸੇ ਨਾਲ ਖਰੀਦ ਸਕਦਾ ਸੀ, ਉਹਦੀ ਥੁੜ ਵਿੱਚ ਮਰ ਜਾਏ। ਸਤਿਗੁਰ ਨੇ ਕਿਰਪਾ ਕੀਤੀ, ਇਸੇ ਤਰ੍ਹਾਂ ਸਾਨੂੰ ਖਜ਼ਾਨਾ ਦਿੱਤਾ ਸ਼ਬਦ ਦਾ, ਬਾਣੀ ਦਾ। ਤੇ ਸਿੱਖ ਚੇਤੇ ਰੱਖੇ, ਜਿਹੜਾ ਗੁਰੂ ਦੀ ਗੋਦ ਵਿੱਚ ਬੈਠਾ ਹੋਇਆ ਹਰ ਮਨੁੱਖ ਹੈ। ਮੇਰੇ ਦਾਤਾ ਜੀ ਬਖਸ਼ਿਸ਼ ਕਰਨ ਕਿਤੇ ਸਾਨੂੰ ਇਹ ਗੱਲਾਂ ਸਮਝ ਵਿੱਚ ਆਣ।